ਸੋ ਵੈਸਟ ਦੀ ਚੋਣ ਦਾ ਜਿਹੜਾ ਸਮਾਂ ਛੇ ਵੱਜ ਚੁੱਕੇ ਨੇ ਘੜੀ ਦੇ ਉੱਤੇ ਔਰ VOTING ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਦਾ ਕਹਿਣਾ ਹੈ ਵੀ ਗੇਟ ਬੰਦ ਕਰ ਦਿੱਤੇ ਜਾਣੇ ਨੇ। VOTING ਦਾ ਸਮਾਂ ਜਿਹੜਾ ਸੀ ਨਿਰਧਾਰਿਤ ਕੀਤਾ ਗਿਆ ਸੀ ਮਾਰਨਿੰਗ ਸੱਤ ਵਜੇ ਤੋਂ ਲੈ ਕੇ ਸ਼ਾਮਾਂ ਨੂੰ ਛੇ ਵਜੇ ਤੱਕ। ਸੋ ਸਮਾਂ ਜਿਹੜਾ ਉਹ ਪੂਰਾ ਹੋ ਚੁੱਕਿਆ ਹੈ ਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਗੇਟ ਬੰਦ ਕਰ ਦਿੱਤੇ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਵੀ ਸਮਾਂ ਜਿਹੜਾ VOTING ਦਾ ਸਮਾਪਤ ਹੋ ਗਿਆ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਵੀ ਗੇਟ ਹੁਣ ਬੰਦ ਕਰ ਦਿੱਤੇ ਗਏ ਨੇ ਔਰ ਜਿਹੜਾ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਸਮਾਂ ਸੀ ਉਹ ਕਿਤੇ ਨਾ ਕਿਤੇ ਪੂਰਾ ਹੋ ਗਿਆ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਚੋਣਾਂ ਜਿਹੜੀਆਂ ਜਿਮਨੀ ਦੀਆਂ ਉਹ ਖਤਮ ਹੋ ਚੁੱਕੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਵੀ ਪ੍ਰਸ਼ਾਸਨ ਕਹਿ ਰਿਹਾ ਵੀ ਇੱਕ ਤਰ੍ਹਾਂ ਦਾ ਜਿਹੜੀ VOTING ਹੈ ਉਹ ਖਤਮ ਹੋ ਗਈ ਹੋਈ ਹੈ ਤੇ ਸਮਾਂ ਜਿਹੜਾ ਦਿੱਤਾ ਸੀ ਉਹਦੇ ਉੱਤੇ ਲੋਕ ਜਿਨ੍ਹਾਂ ਨੇ ਵੋਟਾਂ ਪਾਣੀਆਂ ਸੀ ਉਹ ਸਿਰਫ ਲੋਕ ਅੰਦਰ ਨੇ ਔਰ ਬਾਕੀ ਲੋਕ ਜਿਹੜੇ ਨੇ ਉਹ ਸਾਰੇ ਬਾਹਰ ਗੇਟ ਲਾ ਦਿੱਤਾ ਔਰ ਬਾਹਰ ਕਹਿ ਤਾ ਵੀ ਤੁਸੀਂ ਬਾਹਰ ਆ ਜਾਓ। ਜਿਨ੍ਹਾਂ ਨੇ ਵੋਟ ਪਾਣੀ ਹੈ ਸਿਰਫ ਉਹ ਲੋਕ ਅੰਦਰ ਹੋਣਗੇ ਜਿਨ੍ਹਾਂ ਕੋਲ ਅਧਿਕਾਰ ਹੈ ਵੋਟ ਪਾਉਣ ਦਾ। ਸੋ ਸਮਾਂ ਜਿਹੜਾ ਉਹ ਛੇ ਵੱਜ ਗਏ ਨੇ, ਗੇਟ ਕਲੋਜ਼ ਹੋ ਗਿਆ ਹੋਇਆ, ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਹੋਇਆ। ਸੋ VOTING percentage ਤੁਹਾਨੂੰ ਦੱਸ ਦਈਏ ਵੀ ਕਿਸ ਹਿਸਾਬ ਨਾਲ ਹੋਈ ਹੈ।
ਜਿਹੜਾ ਸਮਾਂ ਨਿਸ਼ਚਿਤ ਸੀ,
ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਸੀ ਉਸ ਹਿਸਾਬ ਨਾਲ ਛੇ ਵਜੇ ਗੇਟ ਬੰਦ ਕਰ ਦਿੱਤਾ ਗਿਆ। VOTING ਜਿਹੜੀ ਹੈ ਖਤਮ ਹੋ ਗਈ ਹੈ, ਗੇਟ ਬੰਦ ਕਰ ਦਿੱਤੇ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਵੀ ਵੀ ਜਿਹੜੀ
ਗੇਟ ਬੰਦ ਕਰ
ਗੇਟ ਬੰਦ ਹੈ, ਤੇ ਹੁਣ ਕਿ ਜੇ ਕੋਈ VOTING ਵਾਲਾ ਬੰਦਾ ਆ ਗਿਆ ਉਹਦੇ ਵੱਲੋਂ ਬਿਲਕੁਲ ਆਊਟ ਨਹੀਂ, ਨਹੀਂ ਜਾਣ ਦਿੱਤਾ ਜਾਊਗਾ?
ਔਰ ਜਿਹੜੀ VOTING ਹੈ ਉਹ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਨਾਲ ਜੋ ਉਹਨਾਂ ਨੇ ਸਾਈਟ ਤੇ ਪਾਇਆ ਹੋਇਆ ਉਣੰਜਾ ਦਸ਼ਮਲਵ ਜ਼ੀਰੋ ਸੱਤ ਪੁਆਇੰਟ ਜਿਹੜੀ ਹੈ ਉਹ ਹੋਈ ਹੋਈ ਹੈ।
ਠੀਕ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਗੇਟ ਅਸੀਂ ਕਲੋਜ਼ ਕਰ ਦਿੱਤੇ ਗਏ ਨੇ। ਸਿਰਫ ਜਿਹੜਾ ਹੁਣ ਅੰਦਰ ਹੈ ਉਹ ਸਿਰਫ ਜਿਹੜਾ ਵੋਟ ਪਾ ਸਕਦਾ, ਜਿਹੜਾ ਅੰਦਰ ਰਹੇਗਾ ਉਹੀ ਵੋਟ ਪਾਏਗਾ, ਬਾਕੀ ਲੋਕ ਜਿਹੜੇ ਨੇ ਉਹ ਗੇਟ ਤੋਂ ਬਾਹਰ ਹੋ ਜਾਣ ਕਿਉਂਕਿ ਇਹ
ਤੇ ਬੰਦ ਕੀਤੀ ਗਈ ਹੈ, ਗੇਟ ਬੰਦ ਕੀਤੇ ਗਏ ਨੇ। ਦੇਖ ਸਕਦੇ ਹੋ ਕਿ ਲੁਧਿਆਣਾ ਪੱਛਮੀ ਦੀ ਜਿੱਥੇ ਕਿ ਪੰਜਾਬ
ਪਰ ਇੱਕ ਵੱਡੀ ਗੱਲ ਆ ਵੀ ਅਸੀਂ ਮੌਜੂਦ ਹੁਣ ਲੁਧਿਆਣਾ ਦੇ ਵਿੱਚ ਆ, ਪਰ ਜਿਹੜੀਆਂ VOTING percentage ਆ ਉਹ ਅਮੂਮਨ ਪਹਿਲੇ ਨਾਲੋਂ, ਜੋ ਅਮੂਮਨ ਪਿਛਲੇ ਇਲੈਕਸ਼ਨ ਦੇਖੇ ਨੇ ਉਹਨਾਂ ਨਾਲੋਂ VOTING ਜਿਹੜੀ ਆ ਘੱਟ ਹੋਈ ਹੈ। ਹੁਣ ਦੇਖਣ ਵਾਲਾ ਸਮਾਂ ਹੋਏਗਾ ਵੀ ਕਿਸ ਕੈਂਡੀਡੇਟ ਨੇ ਜਾਂ ਕਿਸ ਪਾਰਟੀ ਨੇ ਮਿਹਨਤ ਕੀਤੀ ਔਰ ਕਿਸ ਪਾਰਟੀ ਦੇ ਵੋਟਰ ਜਿਹੜੇ ਨੇ ਕਿਹਦੇ ਹੱਕ ਦੇ ਵਿੱਚ ਭੁਗਤੇ ਨੇ। ਔਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਰਿਜ਼ਲਟ ਜਿਹੜੇ ਨੇ ਤੇਈ ਤਰੀਕ ਤੱਕ ਡੱਬਿਆਂ ਦੇ ਵਿੱਚ, ਮਸ਼ੀਨਾਂ ਦੇ ਵਿੱਚ ਬੰਦ ਹੋ ਗਏ ਨੇ। ਤੇਈ ਤਰੀਕ ਨੂੰ ਕਿਸ ਦੇ ਸਿਰ ਦੇ ਉੱਤੇ ਸਿਹਰਾ ਸਜਦਾ ਇਹ ਆਉਣ ਵਾਲਾ ਸਮਾਂ ਦੱਸੇਗਾ।
ਹਾਂਜੀ ਹਾਂਜੀ ਬਿਲਕੁਲ, ਬਹੁਤ ਵਧੀਆ। ਜੋ ਲਾਸਟ ਵੋਟ ਮੈਂ ਪਾ ਕੇ ਆਈ ਹਾਂ, ਉਹਨੇ ਜਿੱਤਣਾ ਹੈ।
ਮੈਡਮ, ਕੀ ਕਹਿਣਾ ਚਾਹੋਗੇ? ਤੁਸੀਂ ਲਾਸਟ ਵੋਟ ਪਾਈ ਹੈਗੀ, ਕੀ ਕਹਿਣਾ ਚਾਹੋਗੇ? ਇੱਧਰ ਆ ਜਾਓ ਯਾਰ।
ਲੇਟ ਹੋ ਗਈ ਸੀ ਤਾਂ ਕਰਕੇ ਮੈਂ ਲੇਟ ਹੋ ਗਈ ਵੋਟ ਪਾਉਣ ਲਈ, ਬਟ ਡੈਫੀਨੇਟਲੀ ਮੈਂ ਪੂਰੇ ਟਾਈਮ ਤੇ ਆਪਣਾ ਵੋਟ ਕੰਪਲੀਟ ਕਰਕੇ ਆਈ ਹਾਂ।
ਹਾਂ ਹੂੰ ਤਾਂ ਅਹ ਕਿੰਨੇ ਕੁ ਵਜੇ ਤੁਸੀਂ ਅੰਦਰ ਐਂਟਰ ਹੋਏ ਸੀ? ਗੇਟ ਬੰਦ ਹੋ ਰਿਹਾ ਸੀ ਉਦੋਂ?
six o'clock, six o'clock.
ਹਾਂ ਹਾਂ ਕੀ ਕੀ- ਕੀ- ਕਿਸ ਤਰ੍ਹਾਂ ਲੱਗਦਾ ਕਿ ਕੌ- ਕੌਣ ਜਿੱਤੇਗਾ ਹੁਣ ਕੀ?
ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਰਾਈਟ ਹੈ ਸਾਡਾ, ਇਹ ਤਾਂ ਪਾਣਾ ਹੀ ਸੀਗਾ, ਬਟ ਅਨਫੋਰਚੂਨਟਲੀ ਮੈਂ ਥੋੜਾ ਲੇਟ ਹੋ ਗਈ ਸੀ। ਉਹੀ ਜਿੱਤੇਗਾ ਜੋ ਲਾਸਟ VOTING ਮੇਰੀ ਰਹੀ ਹੈ, ਉਹੀ ਜਿੱਤੇਗਾ।
ਆਸ਼ੂ, ਆਸ਼ੂ ਤੇਰੀ ਸੋਚ ਤੇ, ਆਸ਼ੂ ਤੇਰੀ ਸੋਚ ਤੇ। ਆਓ ਜੀ, ਧੰਨਵਾਦ ਕਰੀਏ ਸਾਰੇ ਵੋਟਰਾਂ ਦਾ।
ਚਲਾਇਆ ਤਾਂ ਨਹੀਂ ਗਾ।
ਬਹੁਤ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ।
ਕਿੰਨਾ ਕਨੈਕਟ ਹੋ ਗਿਆ?
ਪਹਿਲਾਂ ਤਾਂ ਗੁਰੂ ਸਾਹਿਬ ਦਾ ਧੰਨਵਾਦ, ਉਸ ਤੋਂ ਬਾਅਦ ਧੰਨਵਾਦ ਸਮੂਹ ਪੱਛਮੀ ਇਲਾਕਾ ਨਿਵਾਸੀ ਵੋਟਰਾਂ ਦਾ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਜ਼ਮੀਨੀ ਚੋਣਾਂ ਦੇ ਵਿੱਚ। ਪਾਰਟੀਆਂ ਨੇ ਤਾਂ ਧੱਕਾ ਬਹੁਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਧੱਕਾ ਚੱਲਿਆ ਨਹੀਂ। ਵੋਟਰ ਬਹੁਤ ਸੂਝਵਾਨ ਸੀਗੇ, ਉਹਨਾਂ ਨੇ ਇੱਕ ਸੱਚੇ ਇਨਸਾਨ ਨੂੰ ਦੁਬਾਰਾ ਲਿਆ ਕੇ ਤੁਹਾਡੇ ਵਿੱਚ ਖੜਾ ਕੀਤਾ। ਬਾਕੀ ਉਹ ਮਾਲਕ ਨੇ ਰਾਜ ਕਰਾਉਣਾ, ਰਾਜ ਉਸ ਮਾਲਕ ਨੇ ਕਰਾਉਣਾ। ਉਹ ਤਾਂ ਹੁਣ ਆਪਾਂ ਨੂੰ ਰਿਜ਼ਲਟ ਤੋਂ ਆਉਣ ਤੋਂ ਪਤਾ ਹੀ ਬਾਅਦ ਚ ਪਤਾ ਲੱਗੇਗਾ। ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਪੱਛਮੀ ਦੀ ਜਿਹੜੀਆਂ ਅੱਜ ਜਿਮਨੀ ਚੋਣਾਂ ਸੀਗੀਆਂ, ਬਹੁਤ ਵਧੀਆ ਤਰੀਕੇ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਵਰਕਰਾਂ ਨੇ, ਸਮਰਥਕਾਂ ਨੇ ਕੀਤੀਆਂ, ਪੋਲ ਹੋਈ ਹੈ। ਆਸ ਕਰਦੇ ਹਾਂ ਕਿ ਜਿਹੜਾ ਰਿਜ਼ਲਟ ਹੋਊਗਾ ਕਾਂਗਰਸ ਪਾਰਟੀ ਦੀ ਫੇਵਰ 'ਚ ਹੋਊਗਾ ਤੇ ਆਉਣ ਵਾਲਾ ਜਿਹੜਾ ਟਾਈਮ ਹੋਊਗਾ ਉਹ ਸਾਡੇ ਵੱਡੇ ਵੀਰ ਭਾਰਤ ਭੂਸ਼ਣ ਆਸ਼ੂ ਜੀ ਦਾ ਹੋਊਗਾ। ਅੰਤ ਵਿੱਚ ਮੈਂ ਤੁਹਾਡੇ ਚੈਨਲ ਦੇ ਰਾਹੀਂ ਵੈਸਟ ਦੇ ਜਿਹੜੇ ਵੋਟਰ ਸੀ, ਸਪੋਰਟਰ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਲੈਕਸ਼ਨ ਆਸ਼ੂ ਦੀ ਦਾ ਕਾਂਗਰਸ ਪਾਰਟੀ ਦਾ ਨਾ ਸਮਝ ਕੇ ਆਪਣਾ ਸਮਝਿਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਇਹ ਤੇ ਪੂਰੇ ਇਲੈਕਸ਼ਨ ਚੋਣ ਮੁਹਿੰਮ ਦੇ ਦੌਰਾਨ ਆਪਣੀ ਜਿਹੜੀ ਉਹਨਾਂ ਨੇ ਵਾਹ ਲਗਾਈ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਰੱਬ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਜਿਹੜੀ ਮਿਹਨਤ ਦਾ ਮੁੱਲ ਉਹ ਆਸ਼ੂ ਜੀ ਦੀ ਝੋਲੀ 'ਚ ਤੇ ਸਾਰੇ ਵੋਟਰਾਂ ਸਪੋਰਟਰਾਂ ਦੀ ਝੋਲੀ 'ਚ ਪਵੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ ਜੀ।